ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ। ਤੁਹਾਨੂੰ ਪਤਾ ਕਿਚਨ ਦਾ ਕੰਮ ਤੇ ਸਾਰਾ ਇਹਦੇ 'ਤੇ ਹੀ ਹੁੰਦਾ ਜੇ। ਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ 700 ਰੁਪਏ ਦਾ ਸਿਲੰਡਰ ਸੀ, ਫਿਰ 750 ਦਾ ਹੋਇਆ, ਹੁਣ 850 ਦਾ ਪਿਛਲੇ ਦਿਨਾਂ ਵਿੱਚ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ।
ਤੇ ਕੋਈ ਕਾਰੋਬਾਰਾਂ ਵਿੱਚ ਤੇ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ।
ਕੁਝ ਵੱਧਦੀਆਂ ਕੀਮਤਾਂ ਨੂੰ ਲੈ ਕੇ ਕਹਿਣਾ ਤੇ ਕੀ ਆ, ਕਿਉਂਕਿ ਕਹਿਣ ਜੋਗੀ ਕੋਈ ਗੱਲ ਤੇ ਰਹੀ ਨਹੀਂ। ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਘ ਘੁੱਟਿਆ, ਜਿੱਦਾਂ ਗਲ 'ਚ ਅੰਗੂਠਾ ਦਿੱਤਾ ਨਾ, ਲੋਕਾਂ ਨੂੰ ਤੇ ਰੋਟੀ ਦੇ ਲਾਲੇ ਪੈ ਗਏ ਨੇ। ਇੰਜ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਸੀ ਨਾ, ਲੱਗਦਾ ਕਿ ਹੌਲੀ ਹੌਲੀ ਇਹ ਸਾਨੂੰ ਉਸ ਯੁੱਗ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾ ਕੇ ਅੰਨ ਖਾਣ ਦੀ ਰਵਾਇਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ। ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ, ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ। ਜੇ ਆਉਂਦੀ ਹੈ ਤੇ ਨਾਮ ਮਾਤਰ ਆਉਂਦੀ ਹੈ। ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ, ਵਰਲਡ ਵਾਈਡ ਮੰਦਾ ਚੱਲਣ ਡਿਆ ਔਰ ਉੱਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਣੀ, ਕਾਰਪੋਰੇਟਾਂ ਦੇ ਘਰ ਭਰੀ ਜਾਣੇ, ਉਹਨਾਂ ਨੂੰ ਫਾਇਦੇ ਦੇਈ ਜਾਣਾ। ਇਹ ਸਮਝ ਨਹੀਂ ਆਉਂਦੀ ਇਹ ਸਰਕਾਰ ਲੋਕਾਂ ਦੀ ਆ ਕਿ ਸਰਮਾਏਦਾਰਾਂ ਦੀ।
ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ। ਤੁਹਾਨੂੰ ਪਤਾ ਕਿਚਨ ਦਾ ਕੰਮ ਤੇ ਸਾਰਾ ਇਹਦੇ 'ਤੇ ਹੀ ਹੁੰਦਾ ਜੇ, ਗੈਸ ਦੇ ਉੱਤੇ ਹੀ। ਅੱਗੇ ਤਾਂ ਗੈਸ ਨਾਲ 20 ਦਿਨ ਨਹੀਂ ਨਿਕਲਦੇ ਸਾਡੀ ਨਾਲ, ਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ 700 ਰੁਪਏ ਦਾ ਸਿਲੰਡਰ ਸੀ, ਫਿਰ 750 ਦਾ ਹੋਇਆ, ਹੁਣ 850 ਦਾ ਪਿਛਲੇ ਦਿਨਾਂ ਵਿੱਚ, ਕੱਲ੍ਹ ਦਾ 900 ਦਾ ਹੋ ਗਿਆ ਹੈ। ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਕਿ ਅਸੀਂ ਆਪਣਾ ਘਰ ਕਿਵੇਂ ਚਲਾਉਣਾ ਹੈ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ ਪੈਂਦੇ ਆ ਘਰਦਿਆਂ ਕੋਲ ਪੈਸੇ ਹੋਰ ਵੀ ਸਾਨੂੰ ਦੇ ਦਿਓ। ਮਹਿੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ, ਸਾਰੀਆਂ ਲਾਰੇ ਲਾਉਂਦੀਆਂ ਰਹੀਆਂ, ਆਹ ਹੋ ਜਾਏਗਾ, ਆਹ ਹੋ ਜਾਏਗਾ। ਕਿਸੇ ਨੇ ਕੁਝ ਸਸਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਬਸ।
ਅੱਛੇ ਦਿਨ ਦਾ ਵਾਅਦਾ ਸੀ, ਕੀ ਲੱਗਦਾ ਅੱਛੇ ਦਿਨ ਆ ਗਏ ਨੇ?
ਅਸੀਂ ਤਾਂ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ। ਮੋਦੀ ਨੇ ਕਿਹਨਾਂ ਨੂੰ ਦਿੱਤਾ ਤੇ ਕਿਹਨਾਂ ਨੂੰ ਨਹੀਂ ਦਿੱਤਾ। ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਅਸੀਂ ਫਲਾਣੇ ਨੂੰ ਆਹ ਮੁਫਤ ਦੇ ਦਿੱਤਾ, ਆਹ ਦੇ ਦਿੱਤਾ, ਉਹਨਾਂ ਨੂੰ ਸਿਲੰਡਰ ਮੁਫਤ ਨੇ, ਇਹਨਾਂ ਨੂੰ ਉਹ ਮੁਫਤ। ਸਾਨੂੰ ਤੇ ਕੁਛ ਨਹੀਂ ਮੁਫਤ ਹੈਗਾ। ਅਸੀਂ ਤੇ ਆਪਣੇ ਕੋਲੋਂ ਹੀ ਖਰਚਾ ਕਰਦੇ ਪਏ ਹਾਂ। ਔਖੇ ਕਰੀਏ, ਸੌਖੇ ਕਰੀਏ, ਸਾਰੇ ਦਿਨ ਅਸੀਂ ਆਪ ਹੀ ਵੇਖਦੇ ਪਏ ਹਾਂ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਮੰਗ ਕੀ ਕਰਨੀ ਹੈ? ਤੇ ਸਰਕਾਰ ਤੇ ਹਰ ਵਾਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੋਈ ਮਹਿੰਗਾਈ ਤੇ ਕੰਟਰੋਲ ਕਰੋ। ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਨੇ।
ਨਾਮ ਮੇਰਾ ਗੁਰਮੀਤ ਕੌਰ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਹੱਥੀਂ 157 ਰੁਪਏ ਦਾ ਸਿਲੰਡਰ ਖਰੀਦਿਆ, ਜਿਹੜਾ ਕਿ ਹੁਣ ਉਹ 900 'ਤੇ ਪਹੁੰਚ ਗਿਆ ਵਾ, ਹੈ ਨਾ। ਵਾਧੇ ਰੇਟ ਵਾਧੇ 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 ਕਿੰਨੀ ਦੂਰ ਚਲੇ ਗਏ ਆ। ਪਹਿਲਾਂ ਸਾਨੂੰ ਹਰ ਸਿਲੰਡਰ 'ਤੇ ਸਬਸਿਡੀ ਮਿਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ, ਉਹ ਵੀ ਨਹੀਂ ਮਿਲਦੀ ਹੁਣ। ਅਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੋਣ ਕਰਕੇ, ਮਹਿੰਗਾਈ ਹੋਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ। ਬਹੁਤ ਔਖਾ ਆ। ਕਮਾਈਆਂ ਉੱਥੇ ਦੀਆਂ ਉੱਥੇ ਹੀ ਨੇ ਅਤੇ ਕੋਈ ਕਾਰੋਬਾਰਾਂ ਵਿੱਚ ਤਾਂ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ। ਉਹਦੇ ਕਰਕੇ ਸਾਨੂੰ ਨਾ ਜੀ ਨਾ, ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ, ਪਰ ਅੱਛੇ ਦਿਨ ਆਏ ਨਹੀਂ, ਨਾ ਆਉਣ ਦੀ ਉਮੀਦ ਹੀ ਆ।
ਕੀ ਅੱਛੇ ਦਿਨ ਆ ਗਏ ਜੀ?
ਅੱਛੇ ਦਿਨ ਨਹੀਂ ਆਉਣਗੇ, ਇੰਨੀ ਮਹਿੰਗਾਈ ਹੋਈ ਆ ਜੀ, ਅੱਛੇ ਦਿਨ ਕਿੱਥੋਂ ਆਉਣਗੇ?
ਘਰ ਚਲਾਉਣਾ ਕਿੰਨਾ ਕੁ ਔਖਾ ਹੋਇਆ?
ਬਹੁਤ ਔਖਾ ਆ। ਇਹਦੇ ਵਿੱਚ ਜਨਾਨੀਆਂ ਨੂੰ ਬੜੀ ਮੁਸ਼ਕਲ ਆਉਂਦੀ ਆ, ਜਦੋਂ ਹਰ ਇੱਕ ਚੀਜ਼ ਸਿਲੰਡਰ, ਦੋ ਦੋ ਸਿਲੰਡਰ ਮਹੀਨੇ ਦੇ ਵਿੱਚ ਲੱਗ ਜਾਂਦੇ ਆ, ਔਖਾ ਆ।